ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖ਼ਬਰਨਾਮਾ ਨਿਊਜ਼ ਟੀਵੀ ਨਾਲ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਨਾਲ ਸਿੰਘ ਰੰਗੀਲਾ। ਆ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਆ, ਇਹ ਜਲੰਧਰ ਦੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਇੱਕ ਤੇਰਾਂ ਸਾਲਾ ਬੱਚੀ ਦੇ ਨਾਲ ਕੁਕਰਮ ਤੋਂ ਕਰਨ ਤੋਂ ਬਾਅਦ ਇੱਕ ਵਿਅਕਤੀ ਨੇ ਉਸ ਦਾ ਕਤਲ ਕਰ ਦਿੱਤਾ, ਜਿੱਥੇ ਮਾਹੌਲ ਆ ਜਿਹੜਾ ਤਣਾਅਪੂਰਨ ਹੋਇਆ ਤੇ ਉਸ ਬੰਦੇ ਨੂੰ ਮੌਕੇ ਤੇ ਫੜਿਆ ਗਿਆ। ਤੇ ਦਿਨ ਬ ਦਿਨ ਜਿਹੜੇ ਹਾਲਾਤ ਨੇ ਪੰਜਾਬ ਦੇ ਗੰਭੀਰ ਹੁੰਦੇ ਜਾਂਦੇ ਨੇ, ਦਿਨੋਂ ਦਿਨ ਕਤਲ ਤੇ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ ਉਹ ਹੁੰਦੀਆਂ ਜਾ ਰਹੀਆਂ ਨੇ, ਕਿਉਂਕਿ ਜਿਹੜੀ ਇਹਨਾਂ ਦੋਸ਼ੀਆਂ ਨੂੰ ਸਜ਼ਾ ਉਹ ਪੁਖਤਾ ਨਹੀਂ ਹੈਗੀ, ਜਿਸ ਦੇ ਨਾਲ ਇਹਨਾਂ ਨੂੰ ਕੋਈ ਡਰ ਨਹੀਂ ਹੈਗਾ ਤੇ ਆਪਣੀ ਜਿਹੜੀਆਂ ਮਨ ਮਰਜ਼ੀਆਂ ਨੇ ਉਹ ਕਰਦੇ ਨੇ। ਅੱਜ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਪੰਜਾਬੀ ਖ਼ਬਰਨਾਮਾ ਨਿਊਜ਼ ਟੀਵੀ ਦੇ ਨਾਲ ਸਿੰਘ ਰੰਗੀਲਾ ਦੇ ਨਾਲ, ਤੇ ਲੋਕਾਂ ਦੇ ਵਿੱਚ ਰੋਸ ਹੈ ਤੇ ਜਿਹੜੀ ਨਾਅਰੇਬਾਜ਼ੀ ਹੈ ਉਹ ਵੀ ਕੀਤੀ ਗਈ। ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ, ਸੁਣਾਉਂਦੇ ਹਾਂ, ਕਰਦੇ ਹਾਂ ਗੱਲਬਾਤ ਲੋਕਾਂ ਦੇ ਨਾਲ, ਉਹਨਾਂ ਨੇ ਇਸ ਮੌਕੇ ਕੀ ਕਿਹਾ, ਆਜੋ ਦਿਖਾਉਂਦੇ ਹਾਂ ਲਾਈਵ ਤਸਵੀਰਾਂ।
ਬਹੁਤ ਦੁੱਖ ਦੀ ਗੱਲ ਹੈ, ਸਾਡੀ ਧੀ ਹੈ, ਕਿਸੇ ਦੀ ਧੀ ਨਹੀਂ ਹੈ, ਸਾਡੀ ਬੱਚੀ ਹੈ।
ਉਹ ਅੱਗ ਲਾ ਲਓ ਇਹਦੇ ਘਰ ਨੂੰ ਦੱਲਿਓ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਭਾਜੀ ਕੁੜੀ ਕਢਾ ਲਈਏ, ਨਹੀਂ ਕਢਾ ਲਈਏ ਪਹਿਲੇ ਬਾਹਰ ਕੱਢੀਏ।
ਇਹਨਾਂ ਨੇ ਮੁੜ ਕੇ ਲੈ ਗਏ ਬੰਦੇ ਨੂੰ,
ਲਾ ਲਿਓ ਬਾਜੂ ਕੁੜੀ
ਉਹਦੇ ਘਰ ਦੇ ਅਸੀਂ ਹਾਲਾਤ ਮੌਕੇ ਦਿਖਾ ਰਹੇ ਹਾਂ। ਮਹੱਲੇਦਾਰਾਂ ਦੇ ਵੱਲੋਂ ਬਹੁਤ ਹੀ ਰੋਸ
ਸੋ ਮੌਕੇ ਦਾ ਦੱਸ ਕਿ ਸ਼ੀਤਲ ਰਾਜੀ ਨੇ ਪਹੁੰਚੇ ਨੇ। ਸੋ ਮੌਕੇ ਤੇ ਬੀਜੇਪੀ ਦੇ ਜਿਹੜੇ ਸ਼ੀਤਲ ਰਾਜੀ ਪਹੁੰਚੇ ਨੇ, ਸੋ ਗੱਲਬਾਤ ਜ਼ਰੂਰ ਕੀਤੀ ਜਾਏਗੀ। ਸਰ, ਹੁਣ ਪਰਿਵਾਰਕ ਮੈਂਬਰ ਨਾਲ ਗੱਲ ਕੀਤੀ, ਕੀ ਗੱਲ ਹੋਈ?
ਭਾਈ, ਬਹੁਤ ਦੁੱਖ ਦੀ ਗੱਲ ਹੈ, ਸਾਡਾ ਪਰਿਵਾਰ ਹੈ, ਸਾਡੀ ਬੱਚੀ ਗਈ ਹੈ। ਇਹ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ, ਉਹ ਜਾਤ ਪਾਤ ਲਈ ਨਹੀਂ ਹੈ, ਕੋਈ ਪਾਰਟੀ ਨਹੀਂ ਹੈ, ਪਰ ਉਹ ਬੱਚੀ ਦੇ ਲਈ ਇਨਸਾਫ
ਬੇ ਕੀ ਕਰੀ ਜਾਂਦਾ ਬਈ ਯਾਰ?
ਉਹ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ।
ਮੁਰਦਾਬਾਦ, ਮੁਰਦਾਬਾਦ, ਸਰਕਾਰ ਮੁਰਦਾਬਾਦ, ਅੰਗੁਰਾਲ ਸਾਹਿਬ ਮੁਰਦਾਬਾਦ। ਬਾਅਦ ਚ ਪੁਲਿਸ ਨੇ ਮੁੱਕਰ ਜਾਣਾ। ਇਹ ਹੁਣ ਬੰਦੇ ਨੂੰ ਲੈ ਗਏ ਨੇ, ਬੋਡੀ ਵੀ ਲਿਜਾ ਰਹੇ ਨੇ, ਬਾਅਦ ਚ ਇਹਨਾਂ ਨੇ ਮੁੱਕਰ ਜਾਣਾ ਤੁਹਾਡੇ ਜੋਗੇ। ਆਹ ਦੇਖੋ।
ਉਹ ਉਹਨਾਂ ਨੇ ਟੀਮ ਲਾਈ ਹੋਈ ਹੈ।
ਸੋ ਲਗਾਤਾਰ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ ਇਸ ਇਲਾਕੇ ਦੇ ਭਾਜਪਾ ਆਗੂ ਪ੍ਰਦੀਪ ਖੁੱਲਰ, ਕੁਨਾਲ ਸ਼ਰਮਾ, ਜਿਹੜੇ ਸ਼ੀਤਲ ਅੰਗੁਰਾਲ ਸਮੇਂ-ਸਮੇਂ ਸਿਰ ਜਿਹੜਾ ਬੋਲਦੇ ਰਹਿੰਦੇ ਨੇ ਕਿ ਮੇਰੇ ਇਲਾਕੇ ਦੇ ਹਾਲਾਤ ਬੜੇ ਬੁਰੇ ਨੇ, ਪਰ ਅੱਜ ਦੇਖੋ ਮੂੰਹ ਬੋਲਦੀਆਂ ਤਸਵੀਰਾਂ
ਪਰ ਬੜੇ ਹੀ ਬੁਰੇ ਹਾਲਾਤ ਆ, ਬਹੁਤ ਬੁਰੇ ਹਾਲਾਤ।
ਗਵਾਂਢੀ ਹੋ ਗਏ, ਸ਼ੀਤਲ ਜੀ, ਗਵਾਂਢੀ ਹੋ ਗਏ, ਇਦਾਂ ਦਾ
ਸਾਹਮਣੇ ਆ ਰਹੀਆਂ ਨੇ, ਇਸ ਪਰਿਵਾਰ
ਕਿਹਦੇ
ਮਾੜਾ ਕੰਮ ਕਰਦਾ।
ਦੇ ਹਾਲਾਤ ਦੇਖੋ।
ਵਿਸ਼ਵਾਸ ਕਰੋਗੇ ਜੀ? ਕਿਹਦੇ ਤੇ ਕਰੋਗੇ ਵਿਸ਼ਵਾਸ? ਇਹ ਹਾਲਾਤ ਪਰ ਸਭ ਤੋਂ ਵੱਡੀ ਗਲਤੀ ਜਦੋਂ ਪੁਲਿਸ ਚੈੱਕ ਕਰਨ ਆਈ ਹੈ ਘਰ, ਪੁਲਿਸ ਚੈੱਕ ਕਰਨ ਆਈ ਹੈ, ਸ਼ੱਕ ਹੈ ਤੇ ਪੁਲਿਸ ਨੂੰ ਪਹਿਲੇ ਬਾਥਰੂਮ ਕੋਲ ਨਹੀਂ ਦੇਖਿਆ ਪੁਲਿਸ ਨੇ? ਪੁਲਿਸ ਨੇ ਬਾਥਰੂਮ ਕੋਲ ਨਹੀਂ ਚੈੱਕ ਕੀਤੇ? ਇਸ ਕਰਕੇ ਨਲਾਇਕੀ ਆ ਪੁਲਿਸ ਦੀ। ਜਿਹੜਾ ਵੀ ਮੁਲਾਜ਼ਮ ਉਹ ਆਇਆ, ਉਹ ਪਹਿਲੇ ਇਮੀਡੀਏਟ ਸਸਪੈਂਡ ਹੋਣਾ ਚਾਹੀਦਾ। ਅਗਰ ਇਹ ਜਿਹੜਾ ਇਹ ਅੱਜ ਮਾਹੌਲ ਮੰਗਿਆ, ਕੀ ਪਤਾ ਉਸ ਟਾਈਮ ਕੀ ਪੋਜੀਸ਼ਨ ਸੀ, ਲੜਕੀ ਬਚ ਜਾਂਦੀ।
ਇੱਕ ਘੰਟਾ ਇੱਕ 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 ਘੰਟਾ ਬੈਠ ਕੇ
ਸ਼ਾਇਦ ਬਚ ਜਾਂਦੀ।
ਅੰਗੁਰਾਲ ਸਾਹਿਬ, ਤੁਸੀਂ ਵਿਧਾਇਕ ਸੀ ਇਸ ਇਲਾਕੇ ਦੇ, ਤੁਸੀਂ ਇਸ ਇਲਾਕੇ ਨੂੰ
ਗਿਆ, ਇੱਕ ਘੰਟਾ ਬੈਠ ਗਿਆ।
ਕੋਈ ਉੱਚ ਅਧਿਕਾਰੀ ਨਹੀਂ ਆਇਆ।
ਚੌਂਕੀ ਪ੍ਰੋਵਾਈਡ ਕਰਵਾਈ ਸੀ।
ਕੋਈ ਅਧਿਕਾਰੀ ਨਹੀਂ ਆਇਆ, ਸਾਰੇ ਉਹਨੂੰ ਲੈ ਕੇ ਚਲੇ ਗਏ ਆ।
ਨਹੀਂ, ਸਵਾਲ ਸੁਣ ਲਓ। ਨਹੀਂ ਨਹੀਂ,
ਉਹ ਮਾਂ-ਬਾਪ ਬੱਚੇ ਦੇ ਰੋ ਰਹੇ, ਕਿੱਦਾਂ ਰੋ ਰਹੇ ਆ।
ਤੁਸੀਂ ਚੌਂਕੀ ਲਈ ਜਿਹੜੀ ਇੱਥੇ ਅਹ, ਮੁਹਿੰਮ ਚਲਾਈ ਸੀ, ਚੌਂਕੀ ਜਿਹੜੀ ਬਣਾਈ ਸੀ ਇਸ ਇਲਾਕੇ, ਸੁਣੋ ਸੁਣੋ, ਪਰ ਚੌਂਕੀ ਦਾ ਫਾਇਦਾ ਕੀ ਮਿਲਿਆ ਲੋਕਾਂ ਨੂੰ?
ਉਹ ਜੋ ਹਾਲਾਤ ਤੁਹਾਨੂੰ ਪਤਾ ਹੀ ਹੈ, ਲੋਕਾਂ ਨੂੰ ਉਹ ਆਪ ਚੌਂਕੀ ਵਾਲਾ ਦਾ ਸਸਪੈਂਡ ਚੱਲ ਰਿਹਾ।
ਹੂੰ
ਇੱਥੇ ਤੁਹਾਨੂੰ ਪਤਾ ਹੀ ਜਿਹੜੇ ਹਾਲਾਤ ਬਣੇ ਅੱਜ, ਗੈਂਗਸਟਰ, ਗੁੰਡਾ, ਨਸ਼ਾਬਾਜ਼ ਸਾਰੇ ਇਸ ਇਲਾਕੇ 'ਚ ਹੈ।
ਜੀ
ਇਹ ਸਾਰਾ ਸਰਕਾਰ ਦੀ ਨਲਾਇਕੀ ਹੈ। ਇਹ ਅੱਜ ਬੱਚੀ ਜੇ ਗਈ ਹੈ, ਸਰਕਾਰ ਦੀ ਨਲਾਇਕੀ ਕਰਕੇ ਗਈ ਹੈ। ਜੇ ਕਿਤੇ ਪੁਲਿਸ ਪਹਿਲੇ ਆ ਕੇ ਚੈਕਿੰਗ ਕਰ ਲੈਂਦੀ, ਕਿ ਪਤਾ ਬੱਚੀ ਦੇ ਹਾਲਾਤ ਚ ਬਚ ਜਾਂਦੀ।
ਜੀ,
ਬੱਚੀ ਦੇ ਹਾਲਾਤ, ਉਹਨੂੰ ਸਾਹ ਘੁੱਟ ਜਾਂਦਾ, ਬਚ ਜਾਂਦਾ।
ਪਰ ਦੇਖੋ ਇਹ ਜਲੰਧਰ ਵੈਸਟ ਦਿਨੋਂ ਦਿਨ ਕਿਸ ਪਾਸੇ ਜਾ ਰਿਹਾ ਜੀ?
ਆ ਜਾਓ, ਤੁਹਾਡੇ ਨਾਲ ਸਾਰੇ ਭਰਜਾਈ ਮੇਰੀ, ਸਾਰੇ ਨਾਲ ਹੈ, ਸਾਰੇ ਨਾਲ ਤੁਹਾਡੇ, ਸਾਰੀ ਦੁਨੀਆ ਤੁਹਾਡੇ ਨਾਲ ਹੈ।
ਸ਼ੀਤਲ ਜੀ, ਸ਼ੀਤਲ ਜੀ, ਸਵਾਲ ਸੁਣ ਲਓ, ਕਿਸ ਪਾਸੇ ਇਸ ਇਲਾਕੇ ਦੇ ਲੋਕ ਕਿੱਧਰ ਨੂੰ ਜਾਣ ਜੀ?
ਹੁਸ਼ਿਆਰਪੁਰ ਵਾਲਾ ਕੰਮ ਨਾ ਹੋਵੇ ਭਾਜੀ। ਨਹੀਂ, ਲੋਕਾਂ ਨੇ ਇਨਸਾਫ ਦੇ ਲਈ ਬੈਠੇ, ਸਾਰੀ ਦੁਨੀਆ ਖੜੀ ਹੈ, ਕਿਉਂ ਨਹੀਂ?
ਮਾਂ ਇਸ ਵੇਲੇ ਬਿਲਕ ਰਹੀ ਹੈ।
ਦੱਸੋ ਕਰਨਾ ਕਿ ਆਪਾਂ ਤੁਹਾਡੇ ਨਾਲ ਆ ਭਾਜੀ,
ਜੋ ਤੁਸੀਂ ਕਰਨਾ ਭਾਜੀ, ਅਸੀਂ ਸਾਰੇ ਅਸੀਂ ਸਾਰੀ ਟੀਮ ਤੁਹਾਡੇ ਨਾਲ ਆ ਭਾਜੀ, ਕੋਈ ਗੱਲ ਥੋੜਾ ਕੋਈ।
ਕੋਈ ਤੁਹਾਡੇ ਨਾਲ ਸਾਨੂੰ।
ਸੋ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ
ਅੱਜ ਜੋ ਵੀ ਹੋਇਆ ਮਾੜਾ ਹੋਇਆ ਔਰ ਸਾਡੇ ਇਸ ਇਲਾਕੇ ਦੇ ਇੰਚਾਰਜ
ਦੋਸਤੋ, ਦੱਸਦੀ ਕਿ ਜਲੰਧਰ ਦੇ ਵੈਸਟ ਇਲਾਕੇ ਦੇ ਵਿੱਚ ਤੇਰਾਂ ਸਾਲ ਦੀ ਲੜਕੀ ਦਾ ਰੇਪ ਕਰਕੇ ਉਹਨੂੰ ਮਾਰਤਾ ਗਿਆ। ਉਹਦੀ ਜਿਹੜੀ ਲਾਸ਼ ਉਸ ਘਰ ਦੇ ਵਿੱਚ ਮਿਲੀ ਹੈ ਜਿਸ ਸ਼ਖਸ ਨੇ ਰੇਪ ਕੀਤਾ ਸੀਗਾ। ਔਰ ਇਸ ਟਾਈਮ ਫਿਲਹਾਲ ਮੌਕੇ ਤੇ ਪੁਲਿਸ ਨਹੀਂ ਆ।
ਜੋ ਧੀ ਨਾਲ ਰੇਪ ਕਰਕੇ ਉਹਦਾ ਮਰਡਰ ਕੀਤਾ, ਇਹ ਬਖਸ਼ਣਯੋਗ ਨਹੀਂ ਆ ਬੰਦਾ।
ਹਲਕਾ ਵੈਸਟ ਦੇ ਐਕਸ ਐਮਐਲਏ ਸ਼ੀਤਲ ਅੰਗੁਰਾਲ ਵੀ ਭਾਜਪਾ ਦੇ ਮੌਕੇ ਤੇ ਪਰਿਵਾਰਕ ਮੈਂਬਰ ਨੂੰ ਮਿਲਣ ਵਾਸਤੇ ਆਏ ਆ।
ਇਹਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਆ। ਇਸ ਵਿਅਕਤੀ ਨੇ ਬਹੁਤ ਸਾਰੇ ਲੋਕਾਂ ਦਾ ਭਰੋਸਾ ਤੋੜਿਆ।
ਔਰ ਦੇਖ ਸਕਦੇ ਹੋ ਤਸਵੀਰਾਂ ਦੇ ਨਾਲ ਕਾਫੀ ਮਹੱਲੇ ਵਾਲੇ ਲੋਕ ਜਿਹੜੇ ਗੁੱਸੇ ਦੇ ਵਿੱਚ ਨੇ।
ਇਸ ਵਿਅਕਤੀ ਨੇ ਜੋ ਕੀਤਾ, ਇਹਦੇ ਨਾਲ ਕੋਈ ਵੀ ਵਿਅਕਤੀ ਆਪਣੇ ਧੀ ਬੱਚੇ ਜਿਹੜੇ ਆ ਉਹ ਕਿਤੇ ਆਪਣੇ ਆਂਢ ਗੁਆਂਢ ਨਹੀਂ ਭੇਜੇਗਾ। ਇਸ ਵਿਅਕਤੀ ਨੂੰ ਕੜੇ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ। ਇਹਦੇ ਵਿੱਚ ਪ੍ਰਸ਼ਾਸਨ ਵੀ ਪੂਰਾ ਜ਼ਿੰਮੇਵਾਰ ਹੈ, ਸਰਕਾਰ ਵੀ ਜ਼ਿੰਮੇਵਾਰ ਹੈ।
ਬੋਲੋ ਭਾਜੀ ਆਪਾਂ।
ਹਾਂਜੀ ਸ਼ਰਮਾ ਜੀ,
ਬੜੀ ਮੰਦਭਾਗੀ ਗੱਲ ਹੈ, ਅੱਜ ਇੱਕ ਛੋਟੀ ਬੱਚੀ ਦੇ ਨਾਲ ਇੱਕ ਗਵਾਂਢ, ਔਰ ਬੰਦਾ ਕਿਹਦੇ ਤੇ ਵਿਸ਼ਵਾਸ ਕਰੇਗਾ, ਕਿੱਥੇ ਬੱਚਿਆਂ ਨੂੰ ਖੇਡਣ ਭੇਜੇਗਾ ਤੇ ਕੀ ਕਰੇਗਾ?
ਭਾਜੀ, ਇਹਨੇ ਬੱਚਾ ਆਪਣੀ ਆਪਣੀ ਧੀ ਨਹੀਂ ਕੀਤਾ ਨਾ, ਫਿਰ ਜਿਹੜੀ ਬੱਚੀ ਨਾਲ ਬੱਚੀ ਖੇਡਦੀ ਹੈ, ਧੀ ਨਹੀਂ ਕੀਤਾ ਨਾ, ਉਹਦੇ ਬਿਹਾਫ ਤੇ ਉਹਨੂੰ ਕੁੜੀ ਨੂੰ ਘਰ ਬੁਲਾ ਕੇ ਉਹਦੇ ਨਾਲ ਗਲਤ ਕੰਮ ਕੀਤਾ ਗਿਆ।
ਮੈਂ ਚਾਹਨਾ ਇਹਨੂੰ ਜਿਸ ਤਰੀਕੇ ਨਾਲ ਪੁਲਿਸ ਪੰਜਾਹ ਬੰਦਿਆਂ ਦੇ ਤਰੀਕੇ ਨਾਲ ਪ੍ਰੋਟੈਕਟ ਕਰਕੇ ਲਗਾਈ, ਅੱਜ ਗੁੰਡਾ ਇੱਕ ਬੰਦੇ ਨੂੰ ਜ਼ੈਡ ਸਿਕਿਉਰਿਟੀ ਦਿੰਦੇ ਹੋਏ, ਇਹੋ ਜਿਹੇ ਨੂੰ ਤਾਂ ਚੌਂਕ 'ਚ ਖੜੇ ਕਰਕੇ ਗੋਲੀ ਮਾਰ ਦੇਣੀ ਚਾਹੀਦੀ ਆ।
ਇਹਨੂੰ ਕੜੀ ਤੋਂ ਇਹਨੂੰ ਫਾਂਸੀ ਤੋਂ ਵੀ ਉੱਤੇ ਜਿਹੜੀ ਸਜ਼ਾ ਉਹ ਦੇਣੀ ਚਾਹੀਦੀ ਹੈ। ਇਸ ਵਿਅਕਤੀ ਨੇ ਇਨਸਾਨੀਅਤ ਸ਼ਰਮਨਾਕ ਕੀਤੀ ਹੈ। ਇੱਕ ਪਿਓ, ਇੱਕ ਭਰਾ ਸ਼ਰਮਨਾਕ ਕੀਤਾ ਇਸ ਵਿਅਕਤੀ ਨੇ।
ਨਹੀਂ, ਜਿਹਨੂੰ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਉਹਦੇ ਰੇਪਿਸਟ
ਬਿਲਕੁਲ, ਮੈਂ
ਬਹੁਤ ਮਾੜੀ ਗੱਲ ਹੈ। ਇਹਦੇ ਲਈ ਜੋ ਵੀ ਹੈ ਪ੍ਰਸ਼ਾਸਨ ਨੂੰ ਇਹ ਤੇ ਐਕਸ਼ਨ ਲੈਣਾ ਚਾਹੀਦਾ। ਜਿਹੜੇ ਵਿਅਕਤੀ ਪਹਿਲੇ ਚੈਕਿੰਗ ਕਰਕੇ ਗਏ ਆ, ਉਹਨਾਂ ਨੂੰ ਸਸਪੈਂਡ ਕੀਤਾ ਜਾਣਾ ਚਾਹੀਦਾ, ਕਿਉਂਕਿ ਉਹ ਵੀ ਓਨੇ ਦੋਸ਼ੀ ਹੈ। ਸ਼ਾਇਦ ਉਹ ਲੋਕ ਪਹਿਲੇ ਆ ਜਾਂਦੇ, ਚੈੱਕ ਕਰ ਲੈਂਦੇ ਔਰ ਜਿਹੜੀ ਕੁੜੀ ਦੀ ਜਾਨ ਬਚ ਜਾਂਦੀ। ਇਸ ਵਿਅਕਤੀ ਨੇ ਜੋ ਦੱਸਿਆ ਮਹੱਲੇ ਵਾਲਿਆਂ ਨੇ, ਕਾਰ ਜਿਹੜੀ ਹੈ ਬੈਕ ਲਾ ਕੇ ਰੱਖੀ ਸੀ, ਉਹਦੀ ਡੈੱਡ ਬਾਡੀ ਨੂੰ ਅੰਦਰ ਰੱਖ ਕੇ ਖੁਰਦ ਵੜਨ ਦੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ।
ਤੇ ਇਹ ਤੌਰ ਤੇ ਸਰਕਾਰ ਦੀ ਢਿੱਲੀ ਪ੍ਰਣਾਲੀ, ਪੁਲਿਸ ਦਾ
ਭਾਜੀ, ਜਿਸ ਵਿਅਕਤੀ ਨੇ ਇਹਦੀ ਚੈਕਿੰਗ ਕਰਨ ਲਈ ਆਇਆ ਸੀ, ਇੱਕ ਘੰਟਾ ਅੰਦਰ ਬੈਠ ਕੇ ਗਿਆ, ਕੀ ਉਹਦੀ ਮਿਲੀ ਭੁਗਤ ਸੀ ਪਤਾ ਨਹੀਂ, ਉਹ ਵਿਅਕਤੀ ਸਸਪੈਂਡ ਚਾਹੀਦਾ। ਉਹਦੀ ਜਿਹੜੀ
ਜਦੋਂ ਘਟਨਾ ਹੋ ਗਈ ਉਸ ਤੋਂ ਬਾਅਦ
ਕਹਿਣ ਦਾ ਮਤਲਬ ਜਿਹੜਾ ਪੁਲਿਸ ਮੁਲਾਜ਼ਮ ਹੈ, ਉਸ ਤੋਂ ਬਾਅਦ ਜਿਹੜੀ ਕਾਨੂੰਨ ਦੇ ਆਧਾਰ 'ਤੇ ਸਜ਼ਾ ਨੂੰ ਦੇਣੀ ਚਾਹੀਦੀ ਹੈ, ਕਿਉਂ ਨਹੀਂ ਦੇਣੀ ਚਾਹੀਦੀ? ਅਸੀਂ ਸਾਰਾ ਸਮਾਜ ਅੱਜ ਰਾਜਨੀਤੀ ਤੋਂ ਉੱਤੇ ਉੱਠ ਕੇ ਅਸੀਂ ਇਸ ਧੀ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ। ਜੇਕਰ ਸਖਤ ਤੋਂ ਸਖਤ ਸਜ਼ਾ ਨਾ ਦਿੱਤੀ ਗਈ, ਧਰਨੇ ਵੀ ਲੱਗਣਗੇ, ਪ੍ਰਦਰਸ਼ਨ ਵੀ ਹੋਣਗੇ। ਜਿੰਨੀ ਦੇਰ ਤੱਕ ਇਸ ਧੀ ਨੂੰ ਇਨਸਾਫ ਨਹੀਂ ਮਿਲਦਾ, ਉਨੀ ਦੇਰ ਤੱਕ ਅਸੀਂ ਪ੍ਰੋਟੈਸਟ ਕਰਾਂਗੇ।
ਕਰਾਂਗਾ ਇਹਨਾਂ ਲੀਡਰਾਂ ਦੀਆਂ ਬੱਚਿਆਂ ਨਾਲ ਏਦਾਂ ਹੋਵੇ ਤੇ ਫੇਰ ਇਹ ਕਿਆ ਬਰਦਾਸ਼ਤ ਕਰਨਗੇ ਇਸ ਚੀਜ਼ਾਂ ਨੂੰ?
ਕੀ ਲੱਗਦਾ ਕਿ
ਭਾਜੀ, ਜਿੰਨੀ ਦੇਰ
ਪੁਲਿਸ ਵਾਲੇ ਕੋਈ ਪੁਲਿਸ ਆਈ ਆ।